ਮੰਨ ਲਓ ਮੈਂ ਕੋਈ ਨਸ਼ਾ ਕਰਦਾ, ਮੈਂ ਛੱਡਣਾ, ਮੈਂ ਦੋ ਮਹੀਨੇ ਤਿੰਨ ਮਹੀਨੇ ਦਾ ਕੋਰਸ ਪੂਰਾ ਕਰਕੇ ਮੈਂ ਛੱਡ ਦਾਂਗਾ। ਜੇ ਮੈਂ ਐਜ਼ ਏ ਅਲਟਰਨੇਟ ਯੂਜ਼ ਕਰਨਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਉੱਥੇ ਮੈਂ ਨਾਮ ਲਿਖਾਇਆ, ਗੋਲੀ ਲਈ, ਖਾ ਲਈ, ਮੇਰਾ ਨਸ਼ਾ ਪੂਰਾ ਹੋ ਗਿਆ, ਜਦੋਂ ਪੈਸੇ ਆਣਗੇ ਮੈਂ ਟੀਕਾ ਲਾ ਲਾਂਗਾ।
ਮੈਂ ਗਿਆ ਮੈਂ ਕੋਠੇ ਦੇ ਅੱਗੇ ਮੁੰਡਾ ਲੰਮੇ ਪਿਆ ਵੇ ਤੇ ਮੈਂ ਕਿਹਾ ਕੀ ਹੋਇਆ?
ਅੱਛਾ ਜੀ।
ਕਹਿੰਦਾ ਇਹਨੇ ਨਸ਼ਾ ਕੀਤਾ।
ਇੱਕ ਅਸੀਂ ਸੁਸਾਇਟੀ ਬਣਾਈ ਸੀਗੀ anti drug force, anti drug, ਠੀਕ ਹੈ ਜੀ। ਅਸੀਂ ਉੱਥੇ ਇੱਕ ਮਾਰਚ ਕੱਢਣਾ ਸੀਗਾ, ਸਾਨੂੰ ਰੋਕਣ ਦੇ ਲਈ police ਦੀ ਬੱਸ ਭਰ ਕੇ ਆ ਗਈ ਸੀ।
ਜੇ ਆਪਣਾ ਘਰ ਦਾ ਭਾਂਡਾ ਖਰਾਬ ਹੈ ਨਾ, ਦੂਸਰੇ ਭਾਂਡੇ ਨੂੰ ਅਸੀਂ ਕਹਿ ਨਹੀਂ ਸਕਦੇ ਵੀ ਇਹ ਭਾਂਡਾ ਕਿਉਂ ਖਰਾਬ ਹੈ।
ਹੂੰ ਹੂੰ ਹੂੰ
ਹੁਣ ਹਰ ਕੋਈ ਕਰਦਾ ਪਿਆ ਵੇ। ਹੁਣ ਸਾਡਾ ਬੱਚਾ ਚੱਲਦਾ ਵਾ ਖਰਾਬ, ਅਸੀਂ ਚੌ- ਚੌਵੀ ਘੰਟੇ ਦੁਖੀ ਬੈਠੇ ਆ, ਚੌਵੀ ਘੰਟੇ ਦੁਖੀ ਬੈਠੇ ਆ।
ਹੂੰ
ਬੁੱਢਾ ਮਲ ਗਰਾਊਂਡ ਹੈ, ਉੱਥੇ ਜਾ ਕੇ ਤੁਸੀਂ ਹਾਲਾਤ ਦੇਖ ਲਓ, ਸੀਸੀਟੀਵੀ ਲੱਗੇ ਹੋਏ ਦੁਕਾਨਾਂ ਦੀਆਂ, ਸੀਸੀਟੀਵੀ ਕਢਵਾ ਲੈਣ police ਵਾਲੇ, ਆਪੇ ਪਤਾ ਲੱਗ ਜਾਂਦਾ।
ਇਸ ਟਾਈਮ ਉੱਥੇ ਹੋ ਸਕਦਾ।
ਜਿੰਨੇ ਵੀ ਬੱਚੇ ਅਸੀਂ ਦੇਖੇ ਨਾ ਸੈਂਟਰ 'ਚ ਗਏ ਤੇ ਫਿਰ ਵਾਪਸ ਆਣ ਕੇ ਫਿਰ ਉਹੀ ਹਾਲਾਤ ਹੁੰਦੇ ਨੇ, ਅੱਗੇ ਨੂੰ ਜ਼ਿਆਦਾ ਵਿਗੜ ਜਾਂਦੇ ਨੇ।
ਹੂੰ ਹੂੰ
ਉੱਥੋਂ ਗੋਲੀ ਲੈਂਦੇ ਨੇ, ਉਹਦੀ ਜਗ੍ਹਾ ਅਲਟਰਨੇਟ ਰੱਖਿਆ ਵਿੱਚ, ਉਹ ਜੇ ਟੀਕਾ ਨਹੀਂ ਮਿਲਦਾ ਉਹ ਖਾ ਕੇ ਆਪਣਾ ਟਾਈਮ ਪਾਸ ਕਰਦੇ।
ਕੀ ਨਾਮ ਹੈ ਕਿ ਜੀ? ਕੀ ਅੰਕਲ ਜੀ ਹੋਇਆ ਜਿਹੜਾ ਘਰ ਦੇ ਵਿੱਚ ਜਿਹੜਾ ਕਿ?
ਪਤਾ ਨਹੀਂ ਯਾਰ, ਅਸੀਂ ਤੇ ਕੰਮਾਂ ਕਾਜਾਂ ਦੇ ਆ, ਕੰਮਾਂ ਕਾਜਾਂ ਤੋਂ ਆਏ ਆ ਤੇ ਸਾਨੂੰ ਨਹੀਂ ਪਤਾ, ਅਸੀਂ ਅੰਦਰ ਬੈਠੇ ਆ, ਚਾਹ ਪਾਣੀ ਪੀ ਰਹੇ ਆ ਤੇ ਉਸ ਤੋਂ ਬਾਅਦ ਅਸੀਂ ਮਤਲਬ ਕਿ ਨਾ ਮੁੰਡੇ ਨੇ ਅੰਦਰੋਂ ਆਵਾਜ਼ ਮਾਰੀ ਕੋਠੇ ਨੂੰ ਤੇ ਡੈਡੀ ਉਰੇ ਆ।
ਹਾਂ ਜੀ, ਹਾਂ। ਅੱਛਾ ਅੱਛਾ ਜੀ। ਹਾਂ
ਮੈਂ ਕਿਹਾ ਮੈਂ ਨਹੀਂ ਆਣਾ, ਮੇਰੇ ਕੋਲ ਥੱਕਿਆ ਪਿਆ ਵਾ, ਮੈਂ ਕੋਠੇ ਤੇ ਨਹੀਂ ਆ ਸਕਦਾ।
ਹਾਂ ਅੱਛਾ ਜੀ।
ਤੇ ਬਾਅਦ ਵਿੱਚ ਕਹਿੰਦਾ ਨਹੀਂ ਉਰੇ ਆ।
ਹਾਂ
ਮੈਂ ਗਿਆ, ਮੈਂ ਕੋਠੇ ਦੇ ਅੱਗੇ ਮੁੰਡਾ ਲੰਮੇ ਪਿਆ ਵੇ ਤੇ ਮੈਂ ਕਿਹਾ ਕੀ ਹੋਇਆ?
ਅੱਛਾ ਜੀ।
ਕਹਿੰਦਾ ਇਹਨੇ ਨਸ਼ਾ ਕੀਤਾ। ਮੈਂ ਕਿਹਾ ਜਾ ਤੂੰ ਇਹਦੇ ਪਿਓ ਨੂੰ ਬੁਲਾ ਕੇ ਲਿਆ, ਘਰਦਿਆਂ ਨੂੰ।
ਹਾਂ ਹਾਂ ਹਾਂ
ਮੈਂ ਕਿਹਾ ਅਸੀਂ ਹੱਥ ਨਹੀਂ ਲਾਣਾ। ਮੈਂ ਕਿਹਾ ਇਹਦੇ ਮਾਂ ਪਿਓ ਨੂੰ ਬੁਲਾ ਕੇ ਲਿਆ। ਮੁੰਡਾ ਗਿਆ, ਮਾਂ ਪਿਓ ਨੂੰ ਬੁਲਾ ਕੇ ਆਇਆ, ਪਿਓ ਨੂੰ ਕਹਿਣ ਗਿਆ ਤੇ ਉਹ ਕਹਿੰਦਾ ਮੈਂ ਨਹੀਂ ਆਣਾ ਹੈਗਾ ਵੀ ਮੈਂ ਮਤਲਬ ਕਿ ਤਿੰਨ ਚਾਰ ਦਿਨ ਹੋ ਗਿਆ ਵੇ ਵੀ ਸਾਨੂੰ ਮਤਲਬ ਕਿ ਮੁੰਡਾ ਘਰੋਂ ਗਿਆ ਆ ਤੇ ਮੈਂ ਨਹੀਂ ਆਣਾ ਹੈਗਾ।
ਹੂੰ ਹੂੰ ਅੱਛਾ ਜੀ। ਹੂੰ
ਉਸ ਤੋਂ ਬਾਅਦ ਮਤਲਬ ਕਿ ਹੌਲੀ ਹੌਲੀ ਖੱਪ ਪਾਉਂਦੇ ਗਏ ਆ।
ਅੱਛਾ ਜੀ।
ਅਸੀਂ ਕੋਈ ਗੁਪਤ ਗੱਲ ਹੀ ਕੰਮ ਰੱਖਣਾ ਵੇ, ਜੋ ਚਾਹੇ ਦੁਨੀਆ ਦੇ ਪਤਾ ਲੱਗੇ ਵੀ ਇਹ ਕੰਮ ਏਦਾਂ ਹੋਇਆ ਵੇ।
ਹਾਂਜੀ ਹਾਂਜੀ ਹਾਂਜੀ। ਜੀ। ਹੂੰ
ਇਹ ਕੰਮ ਗੁਪਤ ਨਹੀਂ ਰੱਖਣਾ ਚਾਹੀਦਾ।
ਜੀ ਜੀ ਜੀ।
ਅਸੀਂ ਹੌਲੀ ਹੌਲੀ ਸਾਰਿਆਂ ਨੂੰ ਦੱਸਿਆ ਵੇ ਵੀ ਇਹ ਕੰਮ ਹੋਇਆ ਇਹ, ਤੁਸੀਂ ਵੀ ਆ ਗਏ ਹੋ, ਤੁਸੀਂ ਵੀ ਵੇਖ ਲਿਆ, ਸਾਰਿਆਂ ਨੇ ਦੇਖ ਲਿਆ।
ਹਾਂ ਹਾਂ ਨਹੀਂ, ਨਸ਼ਾ ਕੀਤਾ ਗਿਆ ਸੀ ਇਹਨਾਂ ਵੱਲੋਂ?
ਮੁੰਡੇ ਨੇ ਮਤਲਬ ਕਿ ਨਸ਼ਾ ਕੀਤਾ ਹੋਣਾ ਕੋਈ।
ਹੂੰ ਤੁਹਾਡਾ ਬੇਟਾ ਵੀ ਤੁਹਾਡਾ ਬੇਟਾ ਵੀ ਨਸ਼ਾ ਕਰਦਾ ਹੈ ਜੀ? ਤੁਹਾਡਾ ਮੁੰਡਾ ਵੀ ਨਸ਼ਾ ਕਰਦਾ ਹੈ?
ਹਾਂ ਹਾਂ ਕਰਦਾ ਮੈਂ, ਆਈ ਗੱਲ ਕੀ ਨਹੀਂ ਕਰਦਾ।
ਹਾਂ। ਸਰਕਾਰ ਵੱਲੋਂ ਕਾਫੀ ਮੁਹਿੰਮ ਚਲਾਈ ਜਾ ਰਹੀ ਨਸ਼ੇ ਦੇ ਖਿਲਾਫ, ਜਿਹੜੇ ਯੁੱਧ ਕੀਤਾ ਜਾ ਰਿਹਾ, ਬਟ ਜਿਹੜੇ ਯੂਥ ਆ ਨਹੀਂ ਹਟਦਾ ਪਿਆ ਨਸ਼ੇ ਦੇ ਅ, ਜਿਹੜੇ ਆਦੀ ਬਣਿਆ ਪਿਆ, ਉਹਨੂੰ ਕਿੱਦਾਂ ਦੇਖਦੇ ਅੰਕਲ ਜੀ?
ਹਾਂਜੀ ਹਾਂਜੀ ਭਾਈ ਜੀ, ਹੁਣ ਮਤਲਬ ਜੇ ਹਰ ਚੀਜ਼ ਜਿਹੜੇ- ਜੇ ਆਪਣਾ ਘਰ ਦਾ ਭਾਂਡਾ ਖਰਾਬ ਹੈ ਨਾ, ਦੂਸਰੇ ਭਾਂਡੇ ਨੂੰ ਅਸੀਂ ਕਹਿ ਨਹੀਂ ਸਕਦੇ ਵੀ ਇਹ ਭਾਂਡਾ ਕਿਉਂ ਖਰਾਬ ਹੈ।
ਹੂੰ ਹੂੰ ਹੂੰ
ਹੁਣ ਹਰ ਕੋਈ ਕਰਦਾ ਪਿਆ ਵੇ। ਹੁਣ ਸਾਡਾ ਬੱਚਾ ਚੱਲਦਾ ਵਾ ਖਰਾਬ, ਅਸੀਂ ਚੌ- ਚੌਵੀ ਘੰਟੇ ਦੁਖੀ ਬੈਠੇ ਆ, ਚੌਵੀ ਘੰਟੇ ਦੁਖੀ ਬੈਠੇ ਆ।
ਹੂੰ
ਅਸੀਂ ਪਤਾ ਨੀ ਵਿੱਚੋਂ ਮਨ ਦੇ ਵਿੱਚ ਕਿੰਨਾ ਸੜਦੇ ਪਏ ਆ।
ਜੇ ਤੁਹਾਡਾ ਬੇਟਾ ਨਸ਼ਾ ਕਰਦਾ ਵਾ, ਤੁਸੀਂ police ਨੂੰ ਕੰਪਲੇਂਟ ਕਰੋਗੇ ਇਸ ਚੀਜ਼ ਦੇ ਬਾਰੇ ਕਿ ਸਾਡਾ ਬੇਟਾ ਨਸ਼ਾ ਕਰਦਾ, ਹਟਦਾ ਨਹੀਂ ਪਿਆ?
ਬਹੁਤ ਜੀ, ਅਸੀਂ ਦੋ ਵਾਰੀ ਅੱਗੇ ਕਰ ਰਹੇ, ਕਿੰਨੇ ਵਾਰੀ ਕੀਤੀ ਹੈ।
ਅੱਛਾ ਜੀ।
ਅਸੀਂ ਕਿੰਨੇ ਵਾਰੀ ਕੀਤੀ ਹੈ।
ਹਾਂ।
ਬਾਕੀ ਇਹਦੇ ਹਾਲਾਤ ਜਿਹੜੇ ਨੇ ਅੱਗੇ ਮਨੇ ਕਿ ਹੈ ਕਿ ਮੁੰਡਾ ਸਾਡਾ ਵਿਹਲਾ ਨਹੀਂ ਰਹਿੰਦਾ, ਕੰਮ ਤੋਂ ਆਣ ਕੇ ਸਵੇਰੇ ਜਾਂਦਾ ਸਾ- ਸਾਨੂੰ ਨਹੀਂ ਪਤਾ ਬਾਹਰ ਕੀ ਕਰਦੇ ਨੇ।
ਹੂੰ
ਬਾਕੀ ਘਰੋਂ ਪੈਸਾ ਮਿਲੇ ਸੌ ਪੰਜਾਹ ਤੇ ਉਹ ਲੈ ਜਾਂਦਾ ਵੇ, ਉਹ ਵੀ ਘਰ ਪੈਸਾ ਦੇਵੇ ਤੇ ਏਦਾਂ ਨਹੀਂ।
ਠੀਕ ਹੈ।
ਬਾਕੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਮਾਂ ਪਿਓ ਨੂੰ ਜ਼ਿਆਦਾ ਉੱਚੇ ਹੋ ਗਏ ਨੇ।
ਅੱਛਾ।
ਤੂੰ ਹੁਣ ਇਹ ਕੀ ਕਹਿ ਸਕਦੇ ਆ?
ਮਾਂ ਪਿਓ ਦੀ ਮੰਨਦੇ ਨਹੀਂ ਅੱਜ ਕੱਲ੍ਹ ਬੱਚੇ ਭਾਜੀ, ਨਹੀਂ ਮੰਨਦੇ
ਮਾਂ ਪਿਓ ਦੀ ਮੰਨਦੇ ਨਹੀਂ ਬੱਚੇ ਹੈਗੇ।
ਮੰਨਦੇ ਨਹੀਂ ਹੈਗੇ, ਮੰਨਦੇ ਨਹੀਂ ਹੈਗੇ।
ਹੈਗੇ ਭਾਜੀ, ਬੱਚੇ ਨਹੀਂ ਮੰਨਦੇ ਹੈਗੇ।
ਅ ਤੁਸੀਂ ਆਪਣੇ ਬੇਟੇ ਨੂੰ ਸੈਂਟਰ ਸੁੰਟਰ ਭੇਜ ਕੇ ਦੇਖਣਾ ਸੀ ਇੱਕ ਵਾਰੀ ਜਾਂ ਕੁਝ।
ਸੈਂਟਰ ਬਾਬੂ ਜੀ, ਜਿੰਨੇ ਵੀ ਬੱਚੇ ਅਸੀਂ ਦੇਖੇ ਨਾ ਸੈਂਟਰ 'ਚ ਗਏ ਤੇ ਫੇਰ
ਹੂੰ
ਫੇਰ ਉਹੀ ਹਾਲ ਏ, ਫੇਰ ਉਹੀ ਹਾਲ
ਵਾਪਸ ਆਣ ਕੇ ਫੇਰ ਉਹੀ ਹਾਲਾਤ ਹੁੰਦੇ ਨੇ,
ਹੂੰ
ਉਹੀ ਹਾਲ ਆ।
ਅੱਗੇ ਨੂੰ ਜ਼ਿਆਦਾ ਵਿਗੜ ਜਾਂਦੇ ਨੇ।
ਅੱਛਾ ਜੀ।
ਸੈਂਟਰ ਤੋਂ ਆਣ ਕੇ ਸੈਂਟਰ 'ਚ ਕੀ ਭੇਜੀਏ?
ਠੀਕ ਠੀਕ ਹੈ।
ਆ ਤੁਹਾਡਾ ਬੇਟਾ ਹੈ?
ਹਾਂਜੀ ਹਾਂਜੀ।
ਅੱਛਾ, ਕੀ ਨਾਮ ਹੈ ਉਹਦਾ?
ਟਿੰਕੂ ਆ।
ਅੱਛਾ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਹੈਗੀ ਆ ਇਸ ਵੇਲੇ ਪੈਂਤੀ ਕੁ ਸਾਲ ਲਾ ਲਓ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਉਹਦਾ?
ਅਸੀਂ ਤਾਂ ਅੰਦਰ ਬੈਠੇ ਹਾਂ ਬਾਊ ਜੀ, ਅੰਦਰ ਬੈਠੇ ਹੀ ਕੰਮਾਂ ਤੋਂ ਆਏ ਆ, ਕੰਮਾਂ ਕਾਜਾਂ ਤੋਂ ਆਏ ਆ, ਸਾਢੇ ਕੁ ਪੰਜ ਵਜੇ ਅਸੀਂ ਕੰਮ ਤੋਂ ਆਏ ਆ ਤੇ ਆਣ ਕੇ ਅਸੀਂ ਅੰਦਰ ਚਾਹ ਪਾਣੀ ਬਣਾਇਆ, ਬੈਠ ਕੇ ਪੀਤਾ, ਪੀਤੇ ਆ ਤੇ ਵਿਚਾਰਿਆਂ ਨੂੰ ਮੈਂ ਨਾ ਕੁੰਦਾ ਹੀ ਬਾਹਰ ਆ ਗਿਆ ਤੇ ਬਾਹਰ ਆਣ ਕੇ ਨਾ ਤੇ ਮੈਂ ਖਲੋਤਾ ਤੇ ਆਪਣੇ ਦਰਵਾਜ਼ੇ 'ਚ, ਤੇ ਇਹੋ ਛੋਟਾ ਮੁੰਡਾ ਮੇਰਾ ਨਾ ਖਲੋ ਕੇ ਨਾ ਕੋਠੇ ਤੋਂ ਆਵਾਜ਼ਾਂ ਮਾਰਦਾ ਪਿਆ ਕਿ ਡੈਡੀ ਉਰੇ ਆ।
ਅੱਛਾ ਜੀ। ਅੱਛਾ। ਅੱਛਾ। ਅੱਛਾ।
ਮੈਂ ਕਿਹਾ ਮੇਰੇ ਕੋਲ ਕੋਠੇ ਤੇ ਨਹੀਂ ਚੜ੍ਹਿਆ ਜਾਂਦਾ, ਮੈਨੂੰ ਸਾਹ ਚੜ੍ਹਦਾ ਪਿਆ। ਭਾਈ ਮੈਂ ਨਹੀਂ ਆ ਸਕਦਾ, ਥੱਕਿਆ ਪਿਆ ਵਾਂ। ਕਹਿੰਦਾ ਨਹੀਂ ਉਰੇ ਆ ਜਰਾ। ਮੈਂ ਗਿਆ ਵਾਂ, ਉੱਥੇ ਗਿਆ ਤੇ ਮੁੰਡਾ ਦੇਖਿਆ ਵੇ ਲੰਮੇ ਪਿਆ ਦਾ।
ਅੱਛਾ।
ਮੈਂ ਕਿਹਾ ਕੀ ਹੋਇਆ ਵੇ ਇਹਨੂੰ? ਕਹਿੰਦਾ ਪਤਾ ਨਹੀਂ ਹੋਸ਼ 'ਚ ਨਹੀਂ ਆਉਂਦਾ ਪਿਆ। ਮੈਂ ਵੇਖਿਆ ਲਾ ਕੇ ਸਾਹ ਆਉਂਦੇ ਪਏ, ਸਾਹ ਚੱਲਦਾ ਪਿਆ। ਮੈਂ ਕਿਹਾ ਏਦਾਂ ਕਰ ਕਾਕਾ, ਅਸੀਂ ਆਈ ਦੀ ਫਾਈਲ ਹੀ ਪਾਣੀ, ਜੋ ਵੀ ਹੁੰਦਾ ਤੂੰ ਕਰ। ਮੈਂ ਕਿਹਾ ਇਹਦੇ ਮਾਂ ਪਿਓ ਨੂੰ ਬੁਲਾ। ਮੈਂ ਮਾਂ ਪਿਓ ਨੂੰ ਬੁਲਾ ਗਿਆ ਤੇ ਪਿਓ ਨੂੰ ਬੁਲਾਉਣ, ਪਿਓ ਕਹਿੰਦਾ ਅਸੀਂ ਨਹੀਂ ਬੁਲਾ ਜਾਣਾ ਮਗਰ, ਇਹ ਕਿੰਨੇ ਦਿਨ ਹੋ ਗਿਆ ਘਰੋਂ ਬਾਹਰ ਨਿਕਲਿਆ ਗਿਆ, ਅਸੀਂ ਕੱਢਿਆ ਵੇ ਤੇ ਅਸੀਂ ਨਹੀਂ ਜਾਣਾ ਮਗਰ।
ਅੱਛਾ ਜੀ।
ਉਹ ਫੇਰ ਆ ਗਿਆ ਵੇ, ਉਹ ਹੋਰ ਮਿਲੇ ਗਏ, ਅਸੀਂ ਹੌਲੀ ਹੌਲੀ ਮਿਲੇ ਗਏ, ਸਾਰੇ ਮੁੰਡਿਆਂ ਨੂੰ ਪਤਾ ਲੱਗਦਾ ਗਿਆ, ਘੱਟ ਹੁੰਦਾ ਗਿਆ ਵੇ।
ਨਹੀਂ, ਜਿਹੜਾ ਜਿਸ
ਨਹੀਂ, ਹੁਣ ਮੁੰਡੇ ਦੀ ਕੰਡੀਸ਼ਨ ਕਿੱਦਾਂ ਦੀ ਹੈ ਜੀ?
ਹਾਂਜੀ,
ਜਿਹੜਾ ਵਿਅਕਤੀ ਨੇ ਇੰਜੈਕਸ਼ਨ ਲਾਇਆ ਸੀ, ਉਹਦੀ ਕੰਡੀਸ਼ਨ ਕਿੱਦਾਂ ਦੀ?
ਕੰਡੀਸ਼ਨ ਠੀਕ ਹੈ, ਤੂੰ ਸਾਹ ਚੱਲਦਾ ਪਿਆ, ਸਾਹ ਜਦੋਂ ਆ ਗਿਆ ਤੂੰ ਫੜਿਆ ਨਾ, ਸਾਹ ਆਂਦਾ ਪਿਆ ਉਹਨੂੰ।
ਹੂੰ ਕਿੱਥੇ ਲੈ ਕੇ ਗਏ ਜੀ ਉਹਨੂੰ?
ਸਿਵਲ ਹਸਪਤਾਲ ਲੈ ਗਏ ਆ। ਮੈਂ ਕਿਹਾ।
ਉਹ ਤੁਹਾਡੇ ਮੁੰਡੇ ਦਾ ਦੋਸਤ ਹੈ?
ਨਹੀਂ ਤੂੰ ਕੋਈ ਦੋਸਤ ਨਹੀਂ, ਨਸ਼ੇ ਬਾਜ਼ ਦਾ ਕੋਈ ਦੋਸਤ ਨਹੀਂ ਹੁੰਦਾ।
ਅੱਛਾ। ਅੱਛਾ।
ਜਿੱਥੇ ਕੋਈ ਮਿਲੇ ਕਿ ਜਾਂ ਮਾੜਾ ਮੋਟਾ ਨਸ਼ਾ ਮਿਲ ਜਾਏ।
ਉਹਦਾ ਘਰ ਕਿੱਥੇ ਹੈ?
ਹਾਂਜੀ, ਉਹ ਇੱਧਰ ਹੀ ਲੱਕੜ ਚੌਂਕ ਵਾਲੇ ਪਾਸੇ, ਪਤਾ ਨਹੀਂ ਉਹਦਾ ਨਾਂ ਹੀ ਜਾਣਦੇ ਨਹੀਂ ਹੈਗੇ।
ਉਹ ਬੰਦੇ ਦਾ ਘਰ ਕਿੱਥੇ ਹੈ? ਅੱਛਾ, ਕੀ ਨਾਮ ਉਹਦਾ? ਕੀ ਨਾਮ ਹੈ? ਅੱਛਾ।
ਅਸੀਂ ਮੁੰਡੇ ਨੂੰ ਪਹਿਲੀ ਵਾਰ ਦੇਖਿਆ।
ਓਕੇ।
ਹਾਂਜੀ,
ਹਾਂਜੀ,
ਠੀਕ
ਅੱਜ ਮੁੰਡੇ ਨੂੰ ਪਹਿਲੀ ਵਾਰ ਦੇਖਿਆ।
ਤੁਹਾਡੇ ਘਰੇ ਆਇਆ?
ਹਾਂਜੀ।
ਠੀਕ।
ਨਾਲ
ਕੀ ਹੋਇਆ ਕੀ ਹੈ ਭਾਜੀ ਅੱਜ? ਕੀ ਹੋਇਆ ਕੀ ਜਿੱਦਾਂ ਉਹ ਤੁਹਾਡੇ ਕੋਲ ਨਾਲ ਤੁਹਾਡੇ ਨਾਲ ਸੀਗਾ ਬੰਦਾ?
ਤੁਹਾਡੇ ਨਾਲ ਜਿਹੜਾ ਮੁੰਡਾ ਆਇਆ ਸੀ, ਉਹ ਹੋਇਆ ਕੀ ਉਸ ਦੇ ਨਾਲ?
ਉਹ ਮੁੰਡੇ ਦੇ ਬਾਰੇ ਪੁੱਛਦੇ ਪਏ ਨੇ।
ਹਾਂ, ਅੱਛਾ, ਹਾਂਜੀ ਹਾਂਜੀ।
ਹਾਂ, ਜਿਹੜੀ ਗੱਲ
ਓਵਰਡੋਜ਼ ਹੋਇਆ ਜੀ?
ਓਵਰਡੋਜ਼ਿੰਗ ਹੋਈ ਹੈ ਉਹਦੇ ਨਾਲ। ਅੱਛਾ, ਉਹਦਾ ਕੀ ਨਾਮ? ਤੇ ਕਿੱਥੇ ਦਾ ਰਹਿਣ ਵਾਲਾ ਹੈ? ਲੱਕੜ ਚੌਂਕ ਦਾ ਰਹਿਣ ਵਾਲਾ। ਤੁਹਾਡਾ ਯਾਰ ਦੋਸਤ ਹੈ? ਅੱਛਾ, ਕੀ ਕੀ ਕਿਸ ਚੀਜ਼ ਦੀ ਓਵਰਡੋਜ਼ਿੰਗ ਹੋਈ ਹੈ?
ਕਿੰਨੀ ਦੇਰ ਤੋਂ ਨਸ਼ਾ ਕਰ ਰਿਹਾ?
ਅੱਛਾ, ਕਿੱਥੋਂ ਲੈ ਕੇ ਆਏ ਸੀ ਚਿੱਟਾ? ਬਾਬਾ ਖੇਲ ਤੋਂ।
ਥੋੜਾ ਉੱਚੀ ਬੋਲੋ ਭਾਜੀ।
ਅੱਛਾ, ਕਿ ਇਹ ਕਿਸ ਤੋਂ ਲੈ ਕੇ ਆਏ, ਕਿਸ ਵਿਅਕਤੀ ਤੋਂ ਲੈ ਕੇ ਆਏ ਸੀ? ਅੱਛਾ, ਕੀ ਪਤਾ?
ਤੁਸੀਂ ਵੀ ਭਾਈ ਨਾਲ ਇੰਜੈਕਸ਼ਨ ਲੈ, ਤੁਸੀਂ ਵੀ ਨਸ਼ਾ ਕੀਤਾ ਸੀ ਭਾਈ ਨਾਲ?
ਤੁਸੀਂ ਵੀ ਕਰਦੇ ਹੋ?
ਕਿੰਨੀ ਦੇਰ ਤੋਂ ਕਰਦਾ ਭਾਜੀ ਉਹ ਮੁੰਡਾ ਨਸ਼ਾ?
ਅੱਛਾ ਅੱਛਾ।
ਨਹੀਂ, ਤੁਸੀਂ ਵੀ ਜਿਹੜਾ ਤੁਸੀਂ ਹੁਣ
ਨਹੀਂ। ਜਿ- ਅੱਛਾ, ਜਿੱਥੋਂ ਤੁਸੀਂ ਲੈ ਕੇ ਆਏ ਹੋ ਉਹ ਸ਼ੌਪ ਹੈ ਜਿੱਥੋਂ ਤੁਸੀਂ ਲੈ ਕੇ ਆਏ ਹੋ?
ਸ਼ੌਕ ਨਹੀਂ ਭਾਈ।
ਅੱਛਾ ਅੱਛਾ, ਤੁਸੀਂ ਕਿ- ਕਿਸ ਤਰ੍ਹਾਂ ਗਈ ਉਹਦੇ ਕੋਲ? ਕੋਈ ਨਾਮ ਦਾ ਪਤਾ ਹੋਣਾ ਭਾਜੀ, ਤਾਂ ਹੀ ਲੈ ਕੇ ਆਏ। ਵਾਕਫ ਹੋਣਾ ਤਾਂ ਹੀ ਦਿੱਤਾ ਉਹਨੇ। ਅੱਛਾ, ਤੁਹਾਡਾ ਵਾਕਫ ਸੀ ਕਿ ਉਸ ਦਾ ਵਾਕਫ? ਅੱਛਾ।
ਇਹ ਤੁਸੀਂ ਵੀ ਨਾਲ ਲਾਇਆ ਇਸ ਨਸ਼ਾ ਕੀਤਾ ਸੀਗਾ ਜੀ?
ਅੱਛਾ, ਉਹਦੇ ਇੰਜੈਕਸ਼ਨ ਉਹਦੇ ਇੰਜੈਕਸ਼ਨ ਤੁਸੀਂ ਆਪ ਲਾਇਆ? ਉਹਨੇ ਆਪ ਹੀ ਲਾਇਆ। ਅੱਛਾ, ਤੁਸੀਂ ਵੀ ਨਸ਼ਾ ਕੀਤਾ ਨਾਲ ਉਹਦੇ?
ਉਹ ਚਲ ਗਿਆ
ਅੱਛਾ, ਠੀਕ।
ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਭਾਜੀ।
ਭਾਈ, ਸਰਕਾਰ ਵੱਲੋਂ ਕਿਹਾ ਗਿਆ ਕਿ ਸਾਨੂੰ ਤੁਸੀਂ ਇਨਫੋਰਮ ਕਰੋ, ਤੁਹਾਡੀ ਸੂਚਨਾ ਗੁਪਤ ਰੱਖੀ ਜਾਊਗੀ।
ਭਾਜੀ ਕੁਛ ਨਹੀਂ ਹੋਣਾ ਭਾਜੀ, ਮੈਂ ਤੁਹਾਨੂੰ ਦੱਸਦਾ, ਅਸੀਂ ਇੱਕ ਭਾਰਗੋ ਕੈਂਪ ਤੋਂ ਮੁੰਡਿਆਂ ਨੇ ਇਕੱਠਿਆ ਹੋ ਕੇ ਨਾ, ਪਿੱਛੇ ਤੁਸੀਂ ਖਬਰ ਵੀ ਚਲਾਈ ਹੋਈ ਹੈ, ਇੱਕ ਅਸੀਂ ਸੁਸਾਇਟੀ ਬਣਾਈ ਸੀਗੀ anti drug force, ਠੀਕ ਹੈ ਜੀ।
anti drug.
ਅਸੀਂ ਉੱਥੇ ਇੱਕ ਮਾਰਚ ਕੱਢਣਾ ਸੀਗਾ, ਸਾਨੂੰ ਰੋਕਣ ਦੇ ਲਈ ਪੁਲਿਸ ਦੀ ਬੱਸ ਭਰ ਕੇ ਆ ਗਈ ਕਿ ਤੁਸੀਂ ਨਾ ਕੱਢੋ, ਕੋਈ ਡੀਐਸਪੀ ਆ ਗਿਆ, ਆ ਆ ਗਿਆ, ਉਹ ਆ ਗਿਆ।
ਨਸ਼ੇ ਦਾ ਵਿਰੋਧ ਕਰਨ ਤੋਂ ਰੋਕਿਆ ਜਾ ਰਿਹਾ
ਕਿ ਤੁਸੀਂ ਇਹ ਨਾ ਜ਼ਿਆਦਾ ਖੱਪ ਰੌਲਾ ਨਾ ਪਾਓ। ਸਾਨੂੰ ਰੋਕਣ ਦੇ ਅਸੀਂ, ਕਿਉਂਕਿ ਸਾਡਾ ਇੱਕ ਉਧਰ ਮਹੱਲੇ ਦੇ ਵਿੱਚ ਚੌਦਾਂ ਸਾਲ ਦਾ ਬੱਚਾ ਏਦਾਂ ਹੋ ਗਿਆ ਸੀਗਾ, ਮੁੰਡਿਆਂ ਨੇ ਬਹਿ ਕੇ ਕਿਹਾ ਯਾਰ ਆਹ ਬੰਦ ਹੋਣਾ ਚਾਹੀਦਾ, ਕੱਲ ਨੂੰ ਸਾਡੇ ਵੀ ਬੱਚੇ ਵੱਡੇ ਹੁੰਦੇ ਪਏ ਆ। ਠੀਕ ਹੈ, ਇਹ ਕੋਈ ਇੱਧਰੋਂ ਆਂਦਾ ਪਿਆ ਨਸ਼ੇ ਵਾਲਾ, ਕੋਈ ਉੱਧਰੋਂ ਆਂਦਾ।
ਤੇ ਕੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿ ਇਸ ਏਰੀਆ ਦੇ ਵਿੱਚ
ਭਾਜੀ ਸਭ ਕੁਝ ਪਤਾ ਵੇ। ਮੈਂ ਭਾਜੀ ਨੂੰ ਅੱਗੇ ਵੀ ਕਿਹਾ, ਬੁੱਢਾ ਮਲ ਗਰਾਊਂਡ ਹੈ, ਉੱਥੇ ਜਾ ਕੇ ਤੁਸੀਂ ਹਾਲਾਤ ਦੇਖ ਲਓ, ਸੀਸੀਟੀਵੀ ਲੱਗੇ ਹੋਏ ਦੁਕਾਨਾਂ ਦੀਆਂ, ਸੀਸੀਟੀਵੀ ਕਢਵਾ ਲੈਣ ਪੁਲਿਸ ਵਾਲੇ।
ਇਸ ਟਾਈਮ ਉੱਥੇ ਹੋ ਸਕਦਾ ਕੋਈ
ਭਾਜੀ ਹੁਣ ਨਹੀਂ ਹੋ ਸਕਦਾ, ਬਥੇਰੇ ਹੋਣਗੇ।
ਸਿੰਜਾ ਵਗੈਰਾ ਹੁੰਦੀਆਂ ਇਸ ਟਾਈਮ?
ਬਿਲਕੁਲ ਹੋਣਗੀਆਂ ਭਾਜੀ।
ਚਲੋਗੇ ਸਾਡੇ ਨਾਲ?
ਚਲੋ ਆ ਜਾਓ।
ਚਲੋ।
ਲਈ ਉਹਦਾ ਕੋਰਸ ਚੱਲਦਾ, ਦੋ ਦੋ ਸਾਲ ਪੁਰਾਣੇ ਨੇ ਮੁੰਡੇ, ਉੱਥੋਂ ਗੋਲੀ ਲੈਂਦੇ ਨੇ, ਉਹਦੀ ਜਗ੍ਹਾ ਅਲਟਰਨੇਟ ਰੱਖਿਆ ਵਿੱਚ, ਉਹ ਜੇ ਟੀਕਾ ਨਹੀਂ ਮਿਲਦਾ ਉਹ ਖਾ ਕੇ ਆਪਣਾ ਟਾਈਮ ਪਾਸ ਕਰਦੇ।
ਇਹਦੇ ਵੇਚ ਕੇ
ਭਾਈ, ਦੋ ਦੋ ਸਾਲ ਕਿਹੜੀ ਦਵਾਈ ਚੱਲ ਰਹੀ ਹੈ?
ਸੀਰੀਅਸ
ਦੋ ਦੋ ਸਾਲ ਕਿਹੜੀ ਦਵਾਈ ਚੱਲ ਰਹੀ ਹੈ?
ਭਾਜੀ ਤੁਸੀਂ ਪ- ਆ ਕੇ ਸਵੇਰੇ ਆਓ ਡਿਸਪੈਂਸਰੀ ਤੋਂ ਆ ਕੇ ਪਤਾ ਕਰੋ, ਦੋ ਦੋ ਸਾਲ ਤੋਂ ਮੁੰਡੇ ਗਵਰਨਮੈਂਟ ਡਿਸਪੈਂਸਰੀ ਆ ਨਾਲ ਬਾਹਰ ਰੋਡ ਤੇ।
ਕੀ ਨਾਮ ਹੈ ਡਿਸਪੈਂਸਰੀ ਦਾ ਭਾਜੀ?
ਤੁਸੀਂ ਸਵੇਰੇ ਆਓ, ਉੱਥੇ ਆ ਕੇ ਤੁਸੀਂ ਹਾਲਾਤ ਦੇਖੋ, ਦੋ ਦੋ ਸਾਲ ਦੇ ਉੱਤੋਂ ਬੱਚਿਆਂ ਦੀਆਂ ਮੁੰਡਿਆਂ ਦੀਆਂ ਗੋਲੀਆਂ ਲੱਗੀਆਂ ਹੋਈਆਂ ਨੇ, ਉਹ ਲੈਂਦੇ ਪਏ ਨੇ। ਭਾਜੀ ਕਿੱਦਾਂ ਨਸ਼ਾ ਬੰਦ ਹੋਊਗਾ?
ਭਾਜੀ, ਨਸ਼ਾ ਛੁਡਾਉਣ ਵਾਸਤੇ ਗੋਲੀਆਂ ਦਿੱਤੀ ਜਾਂਦੀ ਕਿ ਨਸ਼ੇ ਦੇ ਆਦੀ ਬਣਾਉਣ ਵਾਸਤੇ ਦਿੱਤੀ ਜਾ ਰਹੀ ਹੈ?
ਭਾਜੀ ਨਸ਼ਾ ਦੇਖੋ, ਜੇ ਮੈਂ ਮੰਨ ਲਓ ਮੈਂ ਕੋਈ ਨਸ਼ਾ ਕਰਦਾ, ਮੈਂ ਛੱਡਣਾ ਹੈ, ਮੈਂ ਦੋ ਮਹੀਨੇ ਤਿੰਨ ਮਹੀਨੇ ਦਾ ਕੋਰਸ ਪੂਰਾ ਕਰਕੇ ਮੈਂ ਛੱਡ ਦਾਂਗਾ। ਜੇ ਮੈਂ ਐਜ਼ ਏ ਅਲਟਰਨੇਟ ਯੂਜ਼ ਕਰਨਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਉੱਥੇ ਮੈਂ ਨਾਮ ਲਿਖਾਇਆ, ਗੋਲੀ ਲਈ, ਖਾ ਲਈ, ਮੇਰਾ ਨਸ਼ਾ ਪੂਰਾ ਹੋ ਗਿਆ, ਜਦੋਂ ਪੈਸੇ ਆਣਗੇ ਮੈਂ ਟੀਕਾ ਲਾ ਲਾਂਗਾ।
ਨਹੀਂ, ਟੀਬੀ ਕੈਂਸਰ ਵਰਗੀ ਬਿਮਾਰੀ ਵੀ ਜਿਹੜੀ ਛੋਟਾ ਮੋਟਾ ਹੁੰਦਾ ਵੀ ਕੁਝ ਸਮੇਂ ਦਾ ਇਲਾਜ ਹੁੰਦਾ, ਪਰ ਨਸ਼ੇ ਦਾ ਇਲਾਜ ਬੇਇਲਾਜ ਹੋ ਰਿਹਾ।
ਭਾਜੀ ਦੋ ਦੋ ਸਾਲ ਤੋਂ ਤੁਸੀਂ ਆ ਕੇ ਉੱਥੇ ਰਿਕਾਰਡ ਕਢਾਓ, ਤੁਹਾਨੂੰ ਪਤਾ ਲੱਗ ਜਾਣਾ। ਤੁਸੀਂ ਆਓ ਸਾਰੇ ਪ੍ਰੈਸ ਵਾਲੇ ਸਵੇਰੇ ਉੱਥੇ ਆ ਕੇ ਪਤਾ ਕਰੋ।
ਇੱਕ
ਹੈ ਭਾਰਗੋ ਕੈਂਪ ਦਾ ਹੀ, ਪਰ ਥੋੜਾ ਸਾਈਡ ਦਾ ਹੈ, ਮੈਂ ਉਹਨੂੰ ਜਾਣਦਾ ਨਹੀਂ ਹੈਗਾ।
ਅੱਛਾ।
ਮੈਂ ਤਾਂ ਅੰਦਰ ਟੀਵੀ ਦੇਖਦਾ ਸੀਗਾ।
ਕੌਣ ਲੋਕ ਕੌਣ ਲੋਕ ਲੈ ਕੇ ਗਏ ਉਹਨੂੰ ਹਸਪੀਟਲ?
ਪਤਾ ਨਹੀਂ ਭਾਜੀ, ਉਹ ਜਿਹੜੇ ਕੋਈ ਨਾਲ ਹੋਣਗੇ ਜਾਂ ਉਹਨਾਂ ਦਾ ਕੋਈ ਰਿਲੇਟਿਵ ਹੋਏਗਾ ਜਿਹੜਾ ਲੈ ਕੇ ਗਿਆ।
ਠੀਕ ਹੈ, ਹੁਣ ਕੁਝ ਪਤਾ ਲੱਗ?
ਹਾਂਜੀ, ਕਹਿੰਦੇ ਪਏ ਨੇ ਠੀਕ ਹੈ ਜੀ, ਸਿਵਲ ਹਸਪੀਟਲ ਲੈ ਕੇ ਗਏ ਨੇ।
सर, क्या सारा मामला है जो ओवरडोज का मामला सामने आया?
कंट्रोल रूम से इन्फॉर्मेशन मिली थी कि घर में कोई बारह रुपये रात में कोई लड़का हॉस्पिटल में दाखिल है और उसने उसने देखा अरेस्ट हुआ, तो उसको उससे पेरेंट्स से हॉस्पिटल ले गए, उसको वेरीफाई कर रहे हैं कि उसने अरेस्ट किया या नहीं।
कोई मार पिटाई की भी बात सामने आ रही है?
नहीं, अभी तक नहीं हुई, अभी वो बताएंगे, अभी हॉस्पिटल जाकर।
हालत ठीक है उसकी, कुछ पता?
नहीं, अभी हॉस्पिटल जाकर।
ਸਰ, ਜਿਹੜੇ ਮੁੰਡੇ ਦੇ ਅਹ, ਘਰ ਦੇ ਪਹੁੰਚੇ ਸੀਗੇ, ਉਹਨਾਂ ਦਾ ਕਹਿਣਾ ਕਿ ਕੁੱਟਮਾਰ ਕੀਤੀ ਗਈ ਮੁੰਡੇ ਦੇ ਨਾਲ ਤੇ ਓਵਰਡੋਜ਼ ਜਿਹੜਾ ਉਹਦਾ ਹੋਇਆ, ਇੱਥੇ ਹੀ ਮੁੰਡੇ ਦੇ ਨਾਲ ਨਸ਼ਾ ਕੀਤਾ ਉਹਨੇ ਤੇ ਜਿਹੜਾ ਮੌਕੇ ਤੇ ਜਿਹੜਾ ਮੁੰਡਾ ਸੀ ਉਹ ਹੁਣ ਫਰਾਰ ਹੋ ਚੁੱਕਿਆ।
ਨਹੀਂ, ਇਹਦੇ ਬਾਰੇ ਨਹੀਂ, ਮੁੰਡੇ ਦੇ
ਮੌਕੇ ਤੇ ਕੋਈ ਫਰਾਰ ਨਹੀਂ ਹੋਇਆ, ਬੱਚਾ ਇੱਥੇ ਹੀ ਹੈ।
एक मिनट, एक मिनट जी, एक मिनट, एक मिनट जी, जी ਤੁਸੀਂ
ਮੈਂ ਉਹਦਾ ਪਿਤਾ ਵਾਂ।
ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਲੈਂਦੇ ਹਾਂ, ਉਹਨਾਂ ਦੇ ਬਿਆਨ ਲੈਂਦੇ ਹਾਂ, ਜੋ ਕਹਿਣਗੇ ਸਰ ਕਰ
ਪਰ ਸਰ, ਉਹਨਾਂ ਦਾ ਇੱਕ ਵੀ ਇਹ ਵੀ ਕਹਿਣਾ ਕਿ ਬਾਵਾ ਖੇਲ ਤੋਂ ਜਾ ਕੇ ਆਪਾਂ ਲੈ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨਸ਼ਾ ਕੀਤਾ ਹੈ, ਪਰ ਜਿਹੜਾ ਵਿਅਕਤੀ ਦਾ ਨਾਮ ਨਹੀਂ ਦੱਸ ਰਿਹਾ। ਤਾਂ ਹੁਣ ਤੁਹਾਡੇ ਵੱਲੋਂ ਕੋਈ ਅ, ਕਾਰਵਾਈ ਕੀਤੀ ਜਾਏਗੀ ਇਸ ਬਾਰੇ?
ਕਿਹਨੇ ਕਿ ਕਿਹਨੇ ਕਹੀ ਇੰਨੀ ਗੱਲ?
ਉਹਨਾਂ ਜਿਹੜਾ ਜਿਨ੍ਹਾਂ ਨੇ ਕੀਤਾ ਨਸ਼ਾ,
ਜਿਨ੍ਹਾਂ ਨੇ ਜਿਹਨੇ ਨਾਲ ਕੀਤਾ।
ਨਾਲ ਸੀਗਾ, ਨਾਲ ਸੀਗਾ।
ਜਿਹੜਾ ਮੁੰਡਾ ਸੀਗਾ, ਉਹਨੇ ਆਪ ਦੱਸਿਆ ਕਿ ਭਾਰੋ ਅ, ਉੱਥੋਂ ਆਪਾਂ ਬਾਵਾ ਖੇਲ ਤੋਂ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਜਿਹੜਾ
ਬਾਬਾ ਖੇਲ ਤੋਂ ਲੈ ਕੇ ਆਏ ਆ, ਬਾਈਕ ਤੇ ਮੁੰਡਾ
ਇਸ
ਨਸ਼ਾ ਕੀਤਾ।
ਆਇਆ ਉਹ, ਬਾਈਕ ਤੇ ਮੁੰਡਾ ਆਇਆ ਉਸਨੇ
ਚੀਜ਼ ਨੂੰ ਵੈਰੀਫਾਈ ਕਰ ਲੈਂਦੇ ਹਾਂ, ਇਸ ਚੀਜ਼ ਨੂੰ ਇਸ ਚੀਜ਼ ਨੂੰ
ਠੀਕ
ਦੇਖ।
ਵੈਰੀਫਾਈ ਕਰ ਲੈਂਦੇ।
ਠੀਕ ਠੀਕ ਹੈ
ਠੀਕ ਹੈ।
Okay okay.
ਆ।